ਸਾਧ ਸੰਗਤ ਜੀ, ਆਪ ਜੀ ਨੇ ਇਹ ਤਸਵੀਰ ਅਕਸਰ ਬੜੀ ਵਾਰ ਵੇਖੀ ਹੋਵੇਗੀ ਕਿ ਬਾਬਾ ਸ਼੍ਰੀ ਚੰਦ ਜੀ, ਉਹਨਾਂ ਦੀ ਬਾਂਹ ਅਸਮਾਨ ਵੱਲ ਨੂੰ ਕਿੰਨੀ ਲੰਬੀ ਹੋ ਗਈ ਤੇ ਘੋੜੇ ਤੇ ਇੱਕ ਪਤੀ ਪਤਨੀ ਅਤੇ ਇੱਕ ਬੱਚਾ ਜਿਹੜਾ ਏ ਉਹਨਾਂ ਦੇ ਨਾਲ ਸਵਾਰ ਅਸਮਾਨ ਵਿੱਚ ਉੱਡ ਰਿਹਾ ਹੈ। ਇਹ ਤਸਵੀਰ ਦੇ ਆਪਾਂ ਦਰਸ਼ਨ ਤਾਂ ਬੜੀ ਵਾਰ ਵੇਖੇ, ਪਰ ਕੀ ਸਾਨੂੰ ਇਸ ਤਸਵੀਰ ਬਾਰੇ ਪਤਾ ਹੈ? ਆਓ ਇਸ ਜਿਹੜੀ ਵੀਡੀਓ ਵਿੱਚ ਅਸੀਂ ਇਸ ਤਸਵੀਰ ਦੀ ਜਿਹੜਾ ਇਤਿਹਾਸ ਉਹ ਸਰਵਣ ਕਰੀਏ। ਬਾਬਾ ਸ਼੍ਰੀ ਚੰਦ ਜੀ ਜਿਸ ਸਥਾਨ ਤੇ ਬੈਠ ਕੇ ਤਪੱਸਿਆ ਕਰਦੇ ਸੀ, ਸਾਧਨਾ ਕਰਦੇ ਸੀ, ਉੱਥੇ ਟਾਹਲੀ ਹੁੰਦੀ ਸੀ ਤੇ ਅੱਜ ਉਸ ਜਗ੍ਹਾ ਤੇ ਗੁਰਦੁਆਰਾ ਟਾਹਲੀ ਸਾਹਿਬ ਸੁਸ਼ੋਭਿਤ ਆ। ਬਾਬਾ ਸ਼੍ਰੀ ਚੰਦ ਜੀ ਜਦ ਤਪੱਸਿਆਵਾਂ ਕਰਦੇ ਸੀ ਤੇ ਨਾਲ ਦੇ ਜਿਹੜੇ ਖੇਤ ਜ਼ਿਮੀਂਦਾਰਾਂ ਦੇ ਸੀ, ਹੁਣ ਜੰਗਲ ਹੋਣ ਦੇ ਕਾਰਨ ਉਹ ਜਾਨਵਰ ਜਿਹੜੇ ਕਿਸਾਨਾਂ ਜ਼ਿਮੀਂਦਾਰਾਂ ਦੀਆਂ ਜਿਹੜੀਆਂ ਫਸਲਾਂ ਸੀ ਉਹ ਉਜਾੜ ਦਿਆ ਕਰਦੇ ਸਨ। ਬਾਬਾ ਲਖਮੀ ਦਾਸ ਜੀ ਨੂੰ ਪਤਾ ਲੱਗਾ ਤੇ ਬਾਬਾ ਲਖਮੀ ਦਾਸ ਜੀ ਦੇ ਮਨ ਅੰਦਰ ਇੱਕ ਗੁੱਸਾ ਵੀ ਪੈਦਾ ਹੋਇਆ, ਰੋਸ ਵੀ ਆਇਆ ਕਿ ਜਿਹੜੇ ਕਿਸਾਨ ਇੰਨੀ ਮਿਹਨਤ ਕਰਦੇ ਆ, ਇਹ ਜਾਨਵਰ ਉਹਨਾਂ ਦੀਆਂ ਫਸਲਾਂ ਨੂੰ ਉਜਾੜ ਦਿੰਦੇ ਆ। ਬਾਬਾ ਸ਼੍ਰੀ ਚੰਦ ਜੀ ਕੋਲੋਂ ਆਗਿਆ ਲੈ ਕੇ ਲਖਮੀ ਦਾਸ ਜੀ ਕੀ ਕਰਦੇ ਆ, ਉਸ ਜੰਗਲ ਵਿੱਚ ਸ਼ਿਕਾਰ ਖੇਡਣ ਤੁਰ ਪੈਂਦੇ ਆ। ਹੁਣ ਜਦੋਂ ਸ਼ਿਕਾਰ ਖੇਡਣ ਤੁਰ ਪੈਂਦੇ ਆ ਤੇ ਬਾਬਾ ਸ਼੍ਰੀ ਚੰਦ ਜੀ ਨੇ ਇੱਕ ਗੱਲ ਆਖੀ ਸੀ ਕਿ ਸ਼ਿਕਾਰ ਉਹਨਾਂ ਦਾ ਕਰਨਾ ਏ ਜਿਹੜੇ ਜਾਨਵਰ ਕਿਸਾਨਾਂ ਨੂੰ ਨੁਕਸਾਨ ਪਹੁੰਚਾਉਂਦੇ ਆ, ਫਸਲਾਂ ਦੀ ਬਰਬਾਦੀ ਕਰਦੇ ਆ, ਬੇਜ਼ੁਬਾਨ ਜਾਨਵਰ ਨੂੰ ਨਹੀਂ ਮਾਰਨਾ। ਬਾਬਾ ਲਖਮੀ ਦਾਸ ਜੀ ਆਪਣੇ ਸਾਥੀਆਂ ਨੂੰ ਲੈ ਕੇ ਜੰਗਲ ਵਿੱਚ ਜਾਂਦੇ ਆ, ਨਾਲ ਸਾਥੀ ਜਦੋਂ ਸ਼ਿਕਾਰ ਖੇਡਦੇ ਆ, ਹੁੰਦਾ ਕੀ ਆ ਕਿ ਸ਼ਿਕਾਰ ਖੇਡਦਿਆਂ ਖੇਡਦਿਆਂ ਸਾਥੀਆਂ ਪਾਸੋਂ ਇੱਕ ਬੇਜ਼ੁਬਾਨ ਹਿਰਨ ਤੇ ਹੋਰ ਖਰਗੋਸ਼ ਜਿਹੜੇ ਉਹ ਮਰ ਜਾਂਦੇ ਆ। ਹੁਣ ਜਦੋਂ ਹਿਰਨ ਖਰਗੋਸ਼ ਮਰੇ ਤੇ ਸਾਥੀਆਂ ਨੇ ਮੋਢਿਆਂ ਤੇ ਚੁੱਕੇ ਤੇ ਜੰਗਲ ਚੋਂ ਵਾਪਸ ਆ ਰਹੇ ਆ, ਬਾਬਾ ਸ਼੍ਰੀ ਚੰਦ ਜੀ ਸਮਾਧੀ ਵਿੱਚ ਬੈਠੇ। ਹੁਣ ਜਦੋਂ ਸਮਾਧੀ ਵਿੱਚ ਬੈਠੇ ਆ ਤੇ ਆਪ ਜੀ ਦੀ ਅੱਖ ਖੁੱਲ੍ਹੀ, ਸਮਾਧੀ ਵਿੱਚੋਂ ਉੱਠੇ, ਕੀ ਤੱਕਦੇ ਆ ਬਾਬਾ ਲਖਮੀ ਦਾਸ ਜੀ ਜਿਹੜੇ ਬੇਜ਼ੁਬਾਨ ਜਾਨਵਰਾਂ ਨੂੰ ਮਾਰ ਕੇ ਲੈ ਕੇ ਆ ਰਹੇ ਆ। ਬਾਬਾ ਲਖਮੀ ਦਾਸ ਜੀ ਕੋਲ ਪਹੁੰਚੇ। ਬਾਬਾ ਸ਼੍ਰੀ ਚੰਦ ਜੀ ਆਖਦੇ, ਤੁਸੀਂ ਬਹੁਤ ਹੀ ਗਲਤ ਕੀਤਾ ਏ, ਇਹ ਬੇਜ਼ੁਬਾਨ ਜਾਨਵਰਾਂ ਨੂੰ ਕਿਉਂ ਮਾਰਿਆ? ਇਹ ਜੇ ਤੁਸੀਂ ਬੇਜ਼ੁਬਾਨ ਜਾਨਵਰਾਂ ਨੂੰ ਮਾਰਿਆ ਦਾ ਲੇਖਾ ਤੁਹਾਨੂੰ ਦੇਣਾ ਪਵੇਗਾ। ਇਹ ਲੇਖਾ ਜੋਖਾ ਪਰਮਾਤਮਾ ਨੇ ਲਿਖਿਆ ਏ ਤੇ ਪਰਮਾਤਮਾ ਲੇਖ ਆਪਾਂ ਪੜ੍ਹਦੇ, ਸਤਿਗੁਰੂ ਜੀ ਲਿਖਦੇ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਕਿ ਸਤਿਗੁਰਾਂ ਨੇ ਸਾਡੇ ਕਰਮਾਂ ਦਾ ਲੇਖਾ ਸਾਡੇ ਕੋਲ ਮੰਗਣਾ ਏ। ਬਾਬਾ ਲਖਮੀ ਦਾਸ ਜੀ ਦੇ ਮਨ ਤੇ ਪ੍ਰਭਾਵ ਪਿਆ।
ਉਹਨਾਂ ਨੇ ਆਖਣਾ ਕੀਤਾ, ਅਸੀਂ ਤੇ ਗੁਰੂ ਪੁੱਤਰ ਹਾਂ, ਸਾਨੂੰ ਵੀ ਕੀ ਲੇਖਾ ਦੇਣਾ ਪਵੇਗਾ? ਬਾਬਾ ਸ਼੍ਰੀ ਚੰਦ ਜੀ ਆਖਦੇ, ਹਾਂ, ਭਾਵੇਂ ਅਸੀਂ ਗੁਰੂ ਪੁੱਤਰ ਹਾਂ, ਪਰ ਲੇਖਾ ਸਾਨੂੰ ਦੇਣਾ ਪਵੇਗਾ। ਬਾਬਾ ਲਖਮੀ ਦਾਸ ਜੀ ਦੇ ਮਨ ਅੰਦਰ ਗੱਲ ਲੱਗੀ ਕਿ ਮੈਂ ਆਪਣੇ ਵੱਡੇ ਵੀਰ ਭਰਾਤਾ ਦੀ ਗੱਲ ਨਹੀਂ ਮੰਨੀ, ਉਹਨਾਂ ਦੇ ਹੁਕਮ ਤੋਂ ਉਲਟ ਚੱਲਿਆ ਏ ਤੇ ਲੇਖਾ ਮੈਨੂੰ ਦੇਣਾ ਪਵੇਗਾ। ਇਸ ਤੋਂ ਚੰਗਾ ਮੈਂ ਹੁਣੇ ਲੇਖਾ ਦੇਵਾਂ। ਘਰ ਜਾਂਦੇ ਧਰਮ ਪਤਨੀ ਨੂੰ ਸਾਰੀ ਗੱਲ ਦੱਸਦੇ ਆ। ਧਰਮ ਪਤਨੀ ਨੂੰ ਸਾਰੀ ਗੱਲ ਦੱਸਦੇ, ਨਾਲ ਇਹਨਾਂ ਦੇ ਪੁੱਤਰ ਸੀ ਧਰਮ ਚੰਦ। ਆਪ ਜੀ ਘੋੜੇ ਤੇ ਸਵਾਰ ਹੁੰਦੇ ਆ, ਅੱਡੀ ਲਾ ਕੇ ਅਸਮਾਨ ਵੱਲ ਨੂੰ ਜਦੋਂ ਉੱਡਦੇ ਆ, ਬਾਬਾ ਸ਼੍ਰੀ ਚੰਦ ਜੀ ਵੇਖਦੇ ਆ, ਇਹ ਤੇ ਹੁਣ ਲੇਖਾ ਦੇਣ ਚਲੇ ਗਏ, ਇਹ ਵਾਪਸ ਨਹੀਂ ਆਣਗੇ। ਪਰ ਧੰਨ Guru Nanak Dev Ji ਮਹਾਰਾਜ ਜੀਆਂ ਦੀ ਬੇਦੀ ਕੁਲ ਅੱਗੇ ਕਿਸ ਤਰ੍ਹਾਂ ਵਧੇਗੀ, ਕਿਉਂਕਿ ਬਾਬਾ ਸ਼੍ਰੀ ਚੰਦ ਜੀ ਨੇ ਵਿਆਹ ਨਹੀਂ ਕਰਾਇਆ ਸੀ। ਹੁਣ ਲਖਮੀ ਦਾਸ ਜੀ ਦੇ ਪੁੱਤਰ ਸੀ, ਆਪ ਜੀ ਨੇ ਸੋਚਿਆ ਜੇ ਇਹ ਚਲੇ ਗਏ ਮੁੜ ਕੇ ਇਹ ਵੰਸ਼ ਅੱਗੇ ਨਹੀਂ ਚੱਲੇਗੀ। ਤੇ ਬਾਬਾ ਸ਼੍ਰੀ ਚੰਦ ਜੀ ਨੇ ਅਸਮਾਨ ਵੱਲ ਆਪਣਾ ਹੱਥ ਕੀਤਾ, ਲੰਬਾ ਹੱਥ ਕਰ ਲਿਆ। ਤੇ ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਆਪ ਜੀ ਦਾ ਹੱਥ 20 ਮੀਲ ਦੂਰ ਲੰਬਾ ਹੋ ਗਿਆ ਤੇ ਉਹ ਧਰਮ ਚੰਦ ਨੂੰ ਆਪ ਜੀ ਨੇ ਫੜ ਕੇ ਥੱਲੇ ਲਾ ਲਿਆ। ਬਾਬਾ ਲਖਮੀ ਦਾਸ ਜੀ ਤੇ ਆਪ ਜੀ ਦੀ ਧਰਮ ਪਤਨੀ ਅਸਮਾਨ ਵੱਲ ਚਲੇ ਗਏ। ਹੁਣ ਜਿਹੜਾ ਧਰਮ ਚੰਦ ਸੀ ਉਹਨੂੰ ਬਾਬਾ ਸ਼੍ਰੀ ਚੰਦ ਜੀ ਨੇ ਪਾਲਿਆ। ਸੰਗਤਾਂ ਨੂੰ ਪਤਾ ਲੱਗਾ, ਸੰਗਤਾਂ ਬੜੀਆਂ ਬੈਰਾਗ ਕਰਦੀਆਂ ਹਨ। ਬਾਬਾ ਸ਼੍ਰੀ ਚੰਦ ਜੀ ਨੇ ਸਮਝਾਇਆ ਕਿ ਪਰਮਾਤਮਾ ਦਾ ਭਾਣਾ ਹੈ, ਜੋ ਉਹਨੂੰ ਮਨਜ਼ੂਰ ਆ, ਪਰ ਇਹ ਧਰਮ ਚੰਦ ਜਿਹੜਾ ਬਾਬਾ ਲਖਮੀ ਦਾਸ ਜੀ ਦਾ ਪੁੱਤਰ, ਇਹਨੂੰ ਅਸੀਂ ਪਾਲਾਂਗੇ, ਇਹ ਕੁਲ ਅੱਗੇ ਚੱਲੇਗੀ। ਹੁਣ ਬਾਬਾ ਸ਼੍ਰੀ ਚੰਦ ਜੀ ਤਪੱਸਿਆ ਕਰਦੇ ਆ, ਸਾਧਨਾ ਕਰਦੇ ਆ, ਚੌਂਕੜਾ ਮਾਰ ਕੇ ਬੈਠਦੇ ਆ। ਤੇ ਧਰਮ ਚੰਦ ਜੀ ਹੁਣ ਕੀ ਕਰਦੇ, ਬਚਪਨ ਆਏ, ਅਕਸਰ ਆਪਾਂ ਵੇਖਿਆ ਨਾ, ਬੱਚਿਆਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਕੋਈ ਤਪ ਕਰ ਰਿਹਾ, ਸਾਧਨਾ ਕਰ ਰਿਹਾ, ਪੜ੍ਹ ਰਿਹਾ। ਬੱਚਿਆਂ ਦੇ ਮਨ ਅੰਦਰ ਇਹ ਕੀ ਹੁੰਦਾ ਹੈ ਕਿ ਅਸੀਂ ਖੇਡਣਾ ਹੈ। ਹੁਣ ਬਾਬਾ ਸ਼੍ਰੀ ਚੰਦ ਜੀ ਜਦੋਂ ਤਪੱਸਿਆ ਵਿੱਚ ਬੈਠਦੇ ਆ ਤੇ ਧਰਮ ਚੰਦ ਜੀ ਬਾਬਾ ਸ਼੍ਰੀ ਚੰਦ ਦੀਆਂ ਜਟਾਵਾਂ ਜਿਹੜੀਆਂ ਪੁੱਟਦੇ ਆ। ਹੁਣ ਬਾਬਾ ਸ਼੍ਰੀ ਚੰਦ ਜੀ ਧਰਮ ਚੰਦ ਜੀ ਨੂੰ ਪਾਲਦੇ ਪਏ ਆ ਤੇ ਆਪਣੇ ਆਪ ਨਾਲ ਗੱਲਾਂ ਕਰਦੇ, ਹੇ ਅਕਾਲ ਪੁਰਖ, ਵੈਸੇ ਤੇ ਅਸੀਂ ਵਿਆਹ ਨਹੀਂ ਕਰਾਇਆ, ਗ੍ਰਸਤ ਨਹੀਂ ਹੋਏ, ਪਰ ਕਾਰਜ ਤੁਸੀਂ ਸਾਰੇ ਸਾਡੇ ਕੋਲ ਗ੍ਰਸਤੀਆਂ ਵਾਲੇ ਕਰਵਾ ਰਹੇ ਹੋ। ਆਪ ਜੀ ਨੇ ਧਰਮ ਚੰਦ ਨੂੰ ਪਾਲਿਆ। ਸਮਾਂ ਜਿਹੜਾ ਬੀਤਿਆ, ਧਰਮ ਚੰਦ ਜੀ ਦੇ ਗਾਂਹ ਦੋ ਪੁੱਤਰ ਹੋਏ, ਮਾਣਕ ਚੰਦ ਜੀ ਅਤੇ ਮਿਹਰ ਚੰਦ ਜੀ। ਫਿਰ ਇਹ ਜਿਹੜੀ ਬੇਦੀ ਕੁਲ ਚੱਲਦੀ ਰਹੀ। ਹੁਣ ਹੁੰਦਾ ਕੀ ਆ, ਬਾਬਾ ਸ਼੍ਰੀ ਚੰਦ ਜੀ ਜਿਸ ਸਥਾਨ ਤੇ ਬੈਠ ਕੇ ਤਪ ਕਰਦੇ ਸਨ, ਉੱਥੇ ਇੱਕ ਜੋਗੀ ਨੂੰ ਪਤਾ ਲੱਗਾ।
ਹੁਣ ਜੋਗੀ ਨੇ ਸ਼ੋਭਾ ਸੁਣੀ ਤੇ ਸ਼ੋਭਾ ਸੁਣ ਕੇ ਬੜਾ ਹੈਰਾਨ ਹੋਇਆ। ਮਨ ਅੰਦਰ ਇੱਕ ਅੱਗ ਉੱਠੀ ਕਿ ਇੱਥੇ ਤਪੱਸਿਆ ਕਰਦੇ ਸਾਡਾ ਸਥਾਨ ਜਿਹੜਾ ਇਹ ਮੱਲ ਲੈਣਗੇ। ਉਹ ਜੋਗੀ ਨੇ ਕੀ ਕੀਤਾ, ਆਪਣੇ ਇੱਕ ਚੇਲੇ ਨੂੰ ਭੇਜਿਆ, ਉਹਦੇ ਹੱਥ ਅੰਬ ਦੇ ਕੇ ਕਿ ਬਾਬਾ ਸ਼੍ਰੀ ਚੰਦ ਜੀ ਨੂੰ ਦੇ ਦਿੱਤਾ ਜਾਵੇ। ਜਦ ਉਹ ਚੇਲਾ ਅੰਬ ਲੈ ਕੇ ਬਾਬਾ ਸ਼੍ਰੀ ਚੰਦ ਜੀ ਕੋਲ ਪਹੁੰਚਦਾ ਹੈ, ਆਪ ਜੀ ਨੂੰ ਅੰਬ ਦਿੰਦਾ ਏ ਤੇ ਬਾਬਾ ਸ਼੍ਰੀ ਚੰਦ ਜੀ ਆਖਦੇ ਆ, ਇਹ ਅੰਬ ਅਸੀਂ ਤਿੰਨ ਹਿੱਸੇ ਕਿਸ ਤਰ੍ਹਾਂ ਕਰਾਂਗੇ? ਸਾਡੇ ਕੋ ਧਰਮ ਚੰਦ ਜੀ ਆ, ਸਾਡੇ ਕੋ ਭਾਈ ਕਮਲੀਆ ਜੀ ਆ, ਤੇ ਅੰਬ ਦੇ ਅਸੀਂ ਤਿੰਨ ਹਿੱਸੇ ਨਹੀਂ ਕਰ ਸਕਦੇ। ਸਾਧ ਸੰਗਤ, ਤੇ ਰਮਜ਼ਾਂ ਸਾਧੂਆਂ ਦੀਆਂ ਜਦੋਂ ਆਪਾਂ ਇਤਿਹਾਸ ਪੜ੍ਹਦੇ ਆ ਨਾ ਕਿ ਧੰਨ Guru Nanak Dev Ji ਮਹਾਰਾਜ ਮੁਲਤਾਨ ਦੀ ਧਰਤੀ ਤੇ ਗਏ ਸੀ। ਹੁਣ ਉੱਥੋਂ ਦੇ ਜਿਹੜੇ ਸਾਧੂ ਸੀ, ਉਹਨਾਂ ਨੇ ਇੱਕ ਦੁੱਧ ਦਾ ਕਟੋਰਾ ਭਰ ਕੇ ਭੇਜਿਆ ਸੀ। ਜਦੋਂ ਦੁੱਧ ਦਾ ਕਟੋਰਾ ਭਰ ਕੇ ਆਇਆ ਤੇ ਸਤਿਗੁਰਾਂ ਨੇ ਉਸ ਦੁੱਧ ਦੇ ਕਟੋਰੇ ਤੇ ਚਮੇਲੀ ਦਾ ਫੁੱਲ ਰੱਖ ਦਿੱਤਾ। ਭਾਈ ਮਰਦਾਨਾ ਜੀ ਪੁੱਛਦੇ, ਸਤਿਗੁਰੂ, ਇਹ ਸਾਡੇ ਪੀਣ ਵਾਸਤੇ ਨਹੀਂ? Guru Nanak Dev Ji ਮਹਾਰਾਜ ਆਖਦੇ, ਮਰਦਾਨਿਆ, ਇਹ ਪੀਣ ਵਾਸਤੇ ਨਹੀਂ, ਇਹ ਰਮਜ਼ਾਂ ਏ। ਇਹ ਸਾਧੂਆਂ ਨੇ ਆਖਿਆ, ਮੁਲਤਾਨ ਅੱਗੇ ਪੀਰਾਂ ਦਾ ਗੜ੍ਹ, ਇੱਥੇ ਅੱਗੇ ਬਹੁਤ ਪੀਰ ਆ, ਤੇ ਤੁਸੀਂ ਇੱਥੇ ਕੀ ਕਰੋਗੇ? ਤੁਸੀਂ ਇੱਥੋਂ ਚਲੇ ਜਾਓ, ਤੁਹਾਡਾ ਇੱਥੇ ਕੋਈ ਸਥਾਨ ਨਹੀਂ। ਤੇ ਅਸੀਂ ਚਮੇਲੀ ਦਾ ਫੁੱਲ ਰੱਖਿਆ ਕਿ ਅਸੀਂ ਇੱਥੋਂ ਬੰਦਗੀ ਕਰਕੇ ਚਲੇ ਜਾਵਾਂਗੇ, ਤੁਹਾਡੇ ਤੇ ਭਾਰ ਨਹੀਂ ਬਣਾਂਗੇ, ਤੁਹਾਡੇ ਸਿਰ ਤੇ ਭਾਰ ਨਹੀਂ ਪਾਵਾਂਗੇ। ਇਸੇ ਤਰ੍ਹਾਂ ਉਹ ਜੋਗੀ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਅੰਬ ਭੇਜਿਆ ਕਿ ਤੁਸੀਂ ਇਹ ਅੰਬ ਲੈ ਲਵੋ, ਚਲੇ ਜਾਓ ਇੱਥੋਂ। ਤੇ ਬਾਬਾ ਸ਼੍ਰੀ ਚੰਦ ਜੀ ਆਖਦੇ, ਅਸੀਂ ਇਹਦੇ ਤਿੰਨ ਹਿੱਸੇ ਕਿਵੇਂ ਕਰਾਂਗੇ? ਉਹ ਚੇਲੇ ਨੂੰ ਵਾਪਸ ਭੇਜਿਆ ਤੇ ਚੇਲੇ ਨੇ ਜਾ ਕੇ ਸਾਰੀ ਵਾਰਤਾ ਦੱਸੀ। ਜਦੋਂ ਸਾਰੀ ਘਟਨਾ ਦੱਸੀ, ਉਹ ਸਾਧੂ ਗੁੱਸੇ ਵਿੱਚ, ਹੰਕਾਰ ਵਿੱਚ ਬੋਲਿਆ, ਜੇ ਇੰਨਾ ਹੀ ਤੁਹਾਡੇ ਵਿੱਚ ਤਪ ਸਾਧਨਾ ਏ ਤੇ ਤੁਸੀਂ ਆਪ ਫਿਰ ਤਿੰਨ ਅੰਬ ਪੈਦਾ ਕਰ ਲਵੋ। ਤੇ ਕੀ ਹੁੰਦਾ ਏ, ਬਾਬਾ ਸ਼੍ਰੀ ਚੰਦ ਜੀ ਫਿਰ ਇੱਕ ਤਪ ਕਰਦੇ। ਬਾਬਾ ਸ਼੍ਰੀ ਚੰਦ ਜੀ ਪਾਸ ਉਹ ਜਿਹੜਾ ਚੇਲਾ ਸੀ ਵਾਪਸ ਆਂਦਾ ਏ, ਸਾਰੀ ਵਾਰਤਾ ਦੱਸਦਾ ਏ ਕਿ ਜੋਗੀ ਅਹੰਕਾਰ ਵਿੱਚ ਇਸ ਤਰ੍ਹਾਂ ਬੋਲਿਆ, ਬਾਬਾ ਸ਼੍ਰੀ ਚੰਦ ਜੀ ਕੀ ਆਖਦੇ, ਜਿਹੜਾ ਅੰਬ ਸਾਨੂੰ ਦਿਓ। ਬਾਬਾ ਸ਼੍ਰੀ ਚੰਦ ਜੀ ਨੇ ਉਹ ਅੰਬ ਹੱਥ ਵਿੱਚ ਲਿਆ, ਉਹਦਾ ਰਸ ਨਿਚੋੜਿਆ ਤੇ ਆਪ ਜੀ ਨੇ 6 ਕਿੱਲਿਆਂ ਵਿੱਚ ਅੰਬ ਦਾ ਬਾਗ ਲਾ ਛੱਡਿਆ। ਹੁਣ ਬਾਬਾ ਸ਼੍ਰੀ ਚੰਦ ਜੀ ਨੇ ਹੁਕਮ ਕੀਤਾ ਕਿ ਇਹ ਜਿਹੜਾ ਬਾਗ ਹੈ ਸੰਗਤਾਂ ਵਾਸਤੇ, ਆਏ ਗਏ ਦੀ ਸੇਵਾ ਵਾਸਤੇ ਆ, ਇਹ ਸਾਧੂਆਂ ਦੇ, ਇਹ ਗੁਰੂ ਨਾਨਕ ਦਾ ਦਰ, ਇੱਥੇ ਕਿਸੇ ਨਾਲ ਕਾਣੀ ਵੰਡ ਨਹੀਂ, ਸਾਰਿਆਂ ਨੂੰ ਬਰਾਬਰਤਾ। ਆਪਾਂ ਪੜ੍ਹਦੇ ਨਾ, ਖੱਤਰੀ ਬ੍ਰਾਹਮਣ ਸ਼ੂਦ ਵੈਸ਼, ਉਪਦੇਸ਼ ਚੌ ਵਰਨਾ ਕੋ ਸਾਂਝਾ। ਕਿਤੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਤੇ ਉਹਦੇ ਸਿਧਾਂਤ ਅਨੁਕੂਲ ਹੀ ਅਸੀਂ ਚੱਲਣਾ। ਕਈ ਵਾਰ ਹੁੰਦਾ ਹੈ ਨਾ ਕਿ ਅਸੀਂ ਵੇਖਦੇ ਹਾਂ ਕਈ ਵਾਰ ਕਿਸੇ ਨੂੰ ਜ਼ਿਆਦਾ ਕੋਈ ਪ੍ਰਸ਼ਾਦ ਦੇ ਦਿੰਦਾ, ਕਦੀ ਘੱਟ ਆ, ਤੇ ਉਹਦੇ ਮਨ ਅੰਦਰ ਕਈ ਵਾਰ ਇਹ ਗੱਲ ਰਹਿ ਜਾਂਦੀ ਕਿ ਮੈਨੂੰ ਬਾਬਾ ਜੀ ਨੇ ਘੱਟ ਕਿਉਂ ਦਿੱਤਾ। ਪਰ ਨਹੀਂ ਸਾਧ ਸੰਗਤ, ਜਦੋਂ ਵੀ ਆਪਾਂ ਦੇਗ ਵੀ ਵਰਤਾਉਂਦੇ ਹਾਂ ਤੇ ਸਾਰਿਆਂ ਨੂੰ ਇਕਸਾਰਥਾ ਗੱਫਾ ਦਿੱਤਾ ਜਾਂਦਾ ਹੈ। ਤਾਂ ਕਰਕੇ ਬਾਬਾ ਸ਼੍ਰੀ ਚੰਦ ਜੀ ਨੇ ਉਹ ਸਾਧੂ ਦਾ ਅਹੰਕਾਰ ਤੋੜਿਆ ਕਿ ਉੱਥੇ ਅੰਬਾਂ ਦਾ ਬਾਗ ਲਾ ਕੇ ਤੇ ਉਹ ਜਿਹੜੇ ਬਾਗ ਸੀ ਉੱਥੇ 12 ਮਹੀਨੇ ਉਹ ਅੰਬਾਂ ਦੇ ਬੂਟਿਆਂ ਨੂੰ ਜਿਹੜੇ ਆ ਉਹ ਫਲ ਲੱਗਿਆ ਕਰਦੇ ਸੀ। ਐਸੀ ਕਰਾਮਾਤ, ਐਸੀ ਅਜ਼ਮਤ ਸੀ ਬਾਬਾ ਸ਼੍ਰੀ ਚੰਦ ਜੀ ਵਿੱਚ। ਤਾਂ ਕਰਕੇ ਜਿਹੜੀ ਫੋਟੋ ਤਸਵੀਰ ਆਪਾਂ ਵੇਖਦੇ ਆ, ਇਹ 20 ਮੀਲ ਲੰਬੀ ਜਿਹੜੀ ਕੀਤੀ ਆ, ਇਹ ਬਾਬਾ ਸ਼੍ਰੀ ਚੰਦ ਜੀ ਧਰਮ ਚੰਦ ਜੀ ਨੂੰ ਜਿਹੜਾ ਏ ਉਹ ਘੋੜੇ ਤੋਂ ਥੱਲੇ ਲਾਹੁੰਦੇ ਪਏ ਆ। ਜੇ ਆਪ ਜੀ ਨੂੰ ਇਹ ਵੀਡੀਓ ਵਧੀਆ ਲੱਗੇ ਤੇ ਇਹਦੇ ਨਾਲ ਦੀ ਇੱਕ ਹੋਰ ਵੀਡੀਓ ਅਸੀਂ ਆਪਣੇ ਚੈਨਲ ਤੇ ਪਾਈ ਆ, ਉਹ ਲਿੰਕ ਅਸੀਂ ਥੱਲੇ ਪਾ ਦਿਆਂਗੇ, ਆਪ ਜੀ ਜ਼ਰੂਰ ਵੇਖਣੇ ਜੀ। ਧੰਨਵਾਦ।